ASI Amarjit Singh, ਮੇਰੀ ਡਿਊਟੀ ਲੱਗੀ SSF ਗੱਡੀ ਤੇ। ਮੇਰਾ ਏਰੀਆ ਹੈਗਾ ਵਾ ਨਕੋਦਰ ਤੋਂ ਸ਼ਾਹਕੋਟ 15 ਕਿਲੋਮੀਟਰ ਸੈਂਟਰ 'ਚ ਖੜੀਦਾ ਜੀ। ਜੇ ਕੋਈ ਐਕਸੀਡੈਂਟ ਵਗੈਰਾ ਹੋ ਜਾਏ ਤਾਂ 15 ਮਿੰਟਾਂ ਤੱਕ ਅਸੀਂ ਪੁੱਜੀਦਾ ਤੇ ਜਾ ਕੇ ਜੋ ਕੋਈ ਐਕਸੀਡੈਂਟ ਵਗੈਰਾ ਹੁੰਦਾ ਤਾਂ ਜਾਨ ਮਾਲ ਦੀ ਰਾਖੀ ਕਰੀਦੀ ਜੀ।
ਸਾਨੂੰ ਇੱਥੇ 30 ਕਿਲੋਮੀਟਰ ਦਾ ਦਾਇਰਾ ਮਿਲਿਆ ਹੋਇਆ। ਅਗਰ ਇਸ 30 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕਿਤੇ ਵੀ ਐਕਸੀਡੈਂਟ ਹੁੰਦਾ ਆ, ਸਾਨੂੰ 15 ਮਿੰਟ ਦੇ ਵਿੱਚ ਵਿੱਚ ਉਸ ਐਕਸੀਡੈਂਟ ਵਾਲੀ ਜਗ੍ਹਾ ਤੇ ਪਹੁੰਚਣਾ ਹੁੰਦਾ ਆ। ਉੱਥੇ ਜਾ ਕੇ ਸਭ ਤੋਂ ਪਹਿਲਾਂ ਸਾਨੂੰ ਫਰਸਟ ਏਡ ਕਿੱਟ, ਜੋ ਵੀ ਐਕਸੀਡੈਂਟ ਹੋਇਆ ਉਹਨੂੰ ਪਹਿਲਾਂ ਅਸੀਂ ਆਪ ਮੁੱਢਲੀ ਸਹਾਇਤਾ ਦੇਵਾਂਗੇ, ਉਸ ਤੋਂ ਬਾਅਦ ਉਹਨੂੰ ਹਸਪੀਟਲ ਐਡਮਿਟ ਕਰਾਵਾਂਗੇ।
ਇਹਨਾਂ ਗੱਡੀਆਂ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਡੈਸ਼ ਕੈਮਰਾ ਲੱਗਾ ਹੋਇਆ, ਜਿਹਦੇ ਵਿੱਚ ਸਾਨੂੰ ਫਰੰਟ ਦੇ ਵਿੱਚ ਸਭ ਕੁਝ ਦਿਖਦਾ ਹੈ ਤੇ ਸਾਨੂੰ ਇੱਕ ਫਸਟ ਏਡ ਕਿੱਟ ਦਿੱਤੀ ਗਈ ਹੈ, ਜਿਸ ਦੇ ਵਿੱਚ ਕੰਮ ਆਉਂਦਾ ਉਹ ਸਾਰਾ ਸਮਾਨ, ਤਾਂ ਕਿ ਅਸੀਂ ਮਰੀਜ਼ਾਂ ਦੀ ਉੱਥੇ ਜਾ ਕੇ ਹੈਲਪ ਕਰ ਸਕੀਏ। ਉਹ ਤੋਂ ਬਾਅਦ ਵਿੱਚ ਵੀ ਕਟਰ ਦਿੱਤਾ ਹੋਇਆ, ਤਾਂ ਜੋ ਗੱਡੀਆਂ ਜਿਹੜੀਆਂ ਫਸੀਆਂ ਹੁੰਦੀਆਂ ਨੂੰ ਕੱਟਣ ਦੇ ਵਿੱਚ ਕੰਮ ਆਉਂਦੀ ਹੈ। ਤੇ ਇਹਦੇ ਸਪੀਕਰ ਵੀ ਹੈ, ਟ੍ਰੈਫਿਕ ਵਗੈਰਾ ਇਕੱਠੀ ਹੋ ਜਾਂਦੀ ਹੈ, ਉਹਨਾਂ ਨੂੰ ਅਨਾਉਂਸ ਕੀਤਾ ਜਾਏ ਤਾਂ ਕਿ ਉਹ ਟ੍ਰੈਫਿਕ ਆਪਣੀ ਹਟਾ ਲੈਣ।
SSF ਦਾ ਕਪੂਰਥਲੇ ਟ੍ਰੇਨਿੰਗ ਹੋਈ ਹੈ, ਗੱਡੀਆਂ ਪਹੁੰਚ ਗਈਆਂ। ਇੱਕ ਹਰ 30 ਕਿਲੋਮੀਟਰ ਬਾਅਦ ਇੰਟਰਸੈਪਟਰ ਵੀ ਗੱਡੀ ਵੀ ਖੜੀ ਹੋਇਆ ਕਰੂਗੀ, ਉਹ ਸਾਰਾ ਕੁਝ ਦੱਸੂਗੀ ਵੀ ਕੌਣ ਕਿੰਨੀ ਸਪੀਡ ਤੇ ਜਾ ਰਿਹਾ ਹੈ। ਮੈਂ ਕੋਈ ਡਰਾਉਂਦਾ ਨਹੀਂ ਪੰਜਾਬੀਆਂ ਨੂੰ, ਪਰ ਮੈਂ ਸਲਾਹ ਦਿੰਨਾ ਕਿ ਅੱਜ ਤੋਂ ਬਾਅਦ ਸੜਕਾਂ ਤੇ ਕੋਈ ਸਟੰਟ ਜਾਂ ਸੜਕਾਂ ਤੇ ਮੌਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਓ। ਬਹੁਤ ਪਰਿਵਾਰਾਂ ਦਾ ਬੁਰਾ ਹਾਲ ਹੋ ਜਾਂਦਾ। ਮੈਂ ਬਹੁਤ ਸਾਰੇ ਮੇਰੇ ਵੀ ਦੋਸਤ ਮਿੱਤਰ ਇਦਾਂ ਦੇ ਨੇ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੋਏ ਨੇ, ਘਰ ਬਰਬਾਦ ਹੋ ਜਾਂਦੇ ਨੇ ਜੀ ਬਾਅਦ ਚ।